ਨੁਕਸਾਨ ਬਹੁਤ ਹੋਇਆ ਜੀ। ਮੇਰੇ ਅੱਗੇ ਪਹਿਲਾਂ ਸੱਟਾਂ ਵੱਜੀਆਂ ਹੋਈਆਂ ਜੀ, ਅਸੀਂ ਲੁੱਟੇ ਗਏ ਜੀ। ਸਾਡੇ ਨਾਲ ਬਹੁਤ ਧੱਕਾ ਧੜੀ ਕੀਤੀ ਹੈ ਜੀ, ਵਿਚੋਲਿਆਂ ਨੇ ਮਿਲੀ ਭੁਗਤ ਨਾਲ ਕੀਤਾ ਜੀ। ਤੇ ਸਾਨੂੰ ਹੁਣ ਅਸੀਂ ਐਪਲੀਕੇਸ਼ਨ ਦਿੱਤੀ 6 ਫਰਵਰੀ 2023 ਨੂੰ ਉੱਥੇ ਕੋਤਵਾਲੀ ਜੀ। ਉਹ ਜੀਤ ਨੇ ਮਿਲ ਮਿਲਾ ਕੇ ਜੀ ਸਾਡੀ ਦਰਖਾਸਤ ਦੱਬੀ ਰੱਖੀ ਜੀ। ਸਾਡੇ ਬਿਆਨ ਨਹੀਂ ਲਿਖ ਰਹੇ, ਸਾਨੂੰ ਬੁਲਾਉਂਦਾ ਸੀ, ਆਪ ਖਿਸਕ ਜਾਂਦਾ ਸੀ, ਸਾਨੂੰ ਕੀਤਾ ਨਹੀਂ। ਫਿਰ ਦੂਜੇ ਰੀਡਰ ਮਾਰ ਕੇ ਤੇ ਉਹਨੇ ਵੀ 8-9 ਮਹੀਨੇ ਲਾਤੇ ਜੀ। ਤੇ ਇਹਨਾਂ ਨੇ ਫਿਰ ਝੂਠੀ ਦਰਖਾਸਤ ਸਾਡੇ ਖਿਲਾਫ ਦੇਤੀ ਡੋਰੀ ਐਕਟ ਦੀ। ਨਾ ਇਹਨਾਂ ਕੋਲ ਕੋਈ ਸਬੂਤ। ਵੂਮੈਨ ਸੈੱਲ ਚ ਵਾਪਸ ਚਲੀ ਗਈ, ਕੌਂਸਲਿੰਗ ਤੋਂ ਵਾਪਸ ਚਲੀ ਗਈ, ਡੀਐਸਪੀ ਤੋਂ ਵਾਪਸ ਚਲੀ ਗਈ, ਚੰਦ ਸਿੰਘ ਕੋਲੋਂ। ਇਹਨਾਂ ਮਿਲੀ ਭੁਗਤ ਨਾਲ ਸਾਡੇ ਤੇ ਝੂਠਾ ਪਰਚਾ ਦਰਜ ਕਰਤਾ, ਸਾਡਾ ਸਾਰਾ ਕੁਝ ਲੈ ਗਏ। ਹੁਣ ਸਾਡਾ ਪਰਚਾ ਕੱਲ ਦਰਜ ਕੀਤਾ 3/10/2024 ਨੂੰ। ਐਫ ਨੰਬਰ ਹੈਗੇ 219, ਅੰਡਰ ਸੈਕਸ਼ਨ ਹੈਗੇ ਜੀ 406 ਤੇ 120 ਬੀ। ਇਹਨਾਂ ਨੇ 379 ਨਹੀਂ ਲਾਈ, 420 ਨਹੀਂ ਲਾਈ, ਧੋਖਾਧੜੀ ਸਾਡੇ ਨਾਲ ਕੀਤੀ ਜਿਹੜੀ। ਤੇ ਇਸ ਕਰਕੇ ਅਸੀਂ ਲੁੱਟੇ ਗਏ ਜੀ। ਮੈਂ ਤੇ ਪਹਿਲਾਂ ਸੱਟਾਂ ਲੱਗੀਆਂ ਹੋਈਆਂ, ਅਸੀਂ ਲੁੱਟੇ ਗਏ ਜੀ। ਮੇਰੇ ਅੱਗੇ ਸੱਟਾਂ, ਮੈਂ ਤੁਰ ਨਹੀਂ ਸਕਦਾ, ਬੈੱਡ ਰੈਸਟ ਤੇ ਹਾਂ ਮੈਂ ਹੁਣ। 4 ਮਹੀਨੇ ਹੋ ਗਏ ਮੈਂ ਬੈੱਡ ਤੇ ਆਇਆ ਹੋ ਗਿਆ ਜੀ, ਮੈਂ ਬੈੱਡ ਰੈਸਟ ਤੇ ਹਾਂ। ਤੇ ਅਸੀਂ ਲੁੱਟੇ ਗਏ, ਸਾਨੂੰ ਬਹੁਤ ਧੱਕਾ ਹੋਇਆ ਜੀ।
ਪੁਲਿਸ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਉਹ ਪ੍ਰਸ਼ਾਸਨ ਕਹਿੰਦੇ ਇਹਨਾਂ ਨੇ ਸਖਤ ਕਾਰਵਾਈ ਕੀਤੀ ਜਾਏ, ਸਾਡਾ ਸੋਨਾ ਬਰਾਮਦ ਕੀਤਾ ਜਾਵੇ ਤੇ ਇਹਨਾਂ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਏ, ਧਾਰਾ ਬਾਕੀ ਐਡ ਕੀਤੀਆਂ ਜਾਣ। ਮੇਰੇ ਮੁੰਡੇ ਦਾ ਵਿਆਹ ਹੋਇਆ ਸੀ 30/11/2022 ਨੂੰ ਜੀ।
ਕਿਹਦੇ ਥਰੂ ਹੋਇਆ?
ਇਹ ਮੈਰਿਜ ਬਿਊਰੋ ਨਾਲ ਹੈ ਜੀ। ਇਹਨਾਂ ਨੇ ਸਾਨੂੰ ਫਸਾਤਾ ਜੀ। ਤੇ ਅਸੀਂ ਵਿਆਹ ਕੀਤਾ ਸੀ, ਸਿੰਪਲ ਜਿਹਾ ਵਿਆਹ ਕੀਤਾ, ਚੁੰਨੀ ਚੜ੍ਹ ਕੇ, ਕਿ ਮੇਰੇ ਮੁੰਡੇ ਦਾ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਉਹਦੇ 22 ਤਰੀਕ ਨੂੰ ਹੋਇਆ ਸੀ। ਔਰ ਉਹਦੇ ਰੋਡ ਪਈ ਵੀ ਆ, ਅੱਜ ਦੀ ਡੇਟ ਵੀ ਰੋਡ ਪਈ ਵੀ ਹੈ, ਦਾਖਲ ਰਿਹਾ ਕੋਲੰਬੀਆ 'ਚ।
2000।